ਸੱਚ ਬਾਣੀ ਬੋਲਾਏਂਦਾ। ਜਿਨ ਤੂੰ ਜਾਤਾ ਕਰਮ ਵਿਧਾਤਾ, ਪੂਰੈ ਭਾਗ ਗੁਰ ਸ਼ਬਦ ਵਿਚਾਤਾ। ਜਾਪ ਸਤ ਸਤ ਸੱਚਾ ਸਤ ਸੋਈ, ਹਉਮੈ ਮਾਰ ਮਲਾਏਂਦਾ। ਮਨ ਮੁਖ ਕਠੋਰ ਦੂਜੇ ਭਾਇ ਲਾਗਾ, ਵੇ ਮੁਰਮੇ ਭੂਲਾ ਫਿਰਿਆ ਭਾਗਾ। ਕਰਮ ਹੋਇ ਤਾ ਸਤਿਗੁਰ ਸੇਵੇ, ਸਹਿਜੇ ਹੀ ਸੁਖ ਪਾਏਂਦਾ। ਲੱਖ ਚੁਰਾਸੀ ਆਪ ਉਪਾਏ, ਮਾਨਸ ਜਨਮ ਗੁਰ ਭਗਤ ਦ੍ਰਿੜਾਏ। ਬਿਨ ਭਗਤੀ ਵਿਸ਼ਟਾ ਵਿੱਚ ਵਾਸਾ, ਫਿਰ ਵਿਸ਼ਟਾ ਵਿੱਚ ਫਿਰ ਪਾਏਦਾ। ਕਰਮ ਹੋਏ ਗੁਰ ਭਗਤ ਦ੍ਰਿੜਾਏ, ਬਿਨ ਕਰਮਾ ਕਿਉ ਪਾਇਆ ਜਾਏ। ਆਪੇ ਕਰੇ ਕਰਾਏ ਕਰਤਾ, ਜੋ ਭਾਵੈ ਤਿਵੈ ਚਲਾਏਦਾ। ਸਿਮਰਤ ਸਾਸਤਰ ਅੰਤ ਨ ਜਾਣੈ, ਮਨੁਖ ਅੰਧਾ ਤਤ ਨ ਪਛਾਣੈ। ਆਪੇ ਕਰੇ ਕਰਾਏ ਕਰਤਾ, ਆਪੇ ਭਰਮ ਭੁਲਾਏਦਾ। ਸਭ ਕੁਛ ਆਪੇ ਆਪ ਕਰਾਏ, ਆਪੇ ਸਿਰ ਸਰ ਧੰਦੇ ਲਾਏ। ਆਪੇ ਥਾਪ ਥਾਪੇ ਵੇਖੈ, ਗੁਰਮੁਖੀ ਆਪ ਬੁਝਾਇਦਾ। ਸੱਚਾ ਸਾਹਿਬ ਗਹਿਰ ਗੰਭੀਰਾ, ਸਦਾ ਸਲਾਹੀ ਤਾ ਮਨ ਧੀਰਾ। ਅਗੰਮ ਗੋਚਰ ਕੀਮਤ ਨਹੀਂ ਪਾਏ, ਗੁਰਮੁਖ ਮਨ ਵਸਾਇਦਾ। ਆਪ ਨਿਰਾਲਮ ਹਰ ਧੰਦੇ ਲੋਏ, ਗੁਰ ਪ੍ਰਸਾਦੀ ਬੁਝੈ ਕੋਇ। ਨਾਨਕ ਨਾਮ ਵਸੈ ਘਟਿ ਅੰਤਰ, ਗੁਰਮਤਿ ਮੇਲ ਮਿਲਾਏਦਾ। ਮਦ ਮਹੱਲਾ ਤੀਜਾ। ਜੁਗ ਛਤਿ ਕੀ ਯੋਗ ਬਾਰਾ, ਤੂੰ ਆਪੇ ਜਾਣੈ ਸਿਰਜਣਹਾਰਾ। ਹੋਰ ਕਿਆ ਕੋ ਕਹੈ ਕੀ ਆਖ ਵਖਾਣੇ, ਤੂੰ ਆਪੇ ਕੀਮਤ ਪਾਏਦਾ। ਓੰਕਾਰ ਸਭ ਸ੍ਰਿਸ਼ਟੀ ਉਪਾਈ, ਸਭ ਖੇਲ ਤਮਾਸਾ ਤੇਰੀ ਵਡਿਆਈ। ਆਪੇ ਵੇਖ ਕਰੇ ਸਭ ਸਾਚਾ, ਆਪੇ ਭੰਨ ਕਢਾਏਦਾ। ਬਾਜੀਗਰ ਇਕ ਬਾਜੀ ਪਾਏ, ਪੂਰੇ ਗੁਰ ਤੇ ਨਦਰੀ ਆਈ। ਸਦਾ ਲਿਪਤ ਰਹੇ ਗੁਰ ਸਬਦੀ, ਸਾਚੇ ਸੋ ਚਿਤ ਲਾਏਦਾ। ਬਾਜੇ ਬਾਜੇ ਧੋਣੀ ਕਰਾ, ਆਪ ਜਾਇ ਵਜਾਵਨ ਹਾਰਾ। ਘਟ ਘਟ ਪਵਨ ਬਹਿ ਕਰਗੇ, ਮੇਲ ਪਵਨ ਸਭ ਵਜਾਏਦਾ। ਕਰਤਾ ਕਰੇ ਸੋ ਨਹੀਂ ਕਿਉ ਹੋਵੈ, ਗੁਰ ਕੇ ਸਬਦੀ ਹਉਮੈ ਖੋਵੈ। ਗੁਰ ਪ੍ਰਸਾਦੀ ਕਿਸੈ ਦੇ ਵਡਿਆਈ, ਨਾਮੋ ਨਾਮ ਧਿਆਏਦਾ। ਗੁਰ ਸੇਵੈ ਜੀਵੜ ਹੋ ਲਾਹਾ ਨਾਹੀ, ਨਾਮ ਮਨ ਵਸੈ ਨਾਮੋ ਸਲਾਹੀ। ਨਾਮੋ ਨਾਮ ਸਦਾ ਸੁਖ ਦਾਤਾ, ਨਾਮੋ ਲਾਹਾ ਪਾਏਦਾ। ਬਿਨ ਨਾਵੇ ਸਭ ਦੁਖ ਸੰਸਾਰਾ, ਬਹੁ ਕਰਮ ਕਮਾਵੇ ਵਧੇ ਵਿਕਾਰਾ। ਨਾਮ ਨਾ ਸੇਵੈ ਕਿਉ ਸੁਖ ਪਾਈਐ, ਬਿਨ ਨਾਵੇ ਦੁਖ ਪਾਏਦਾ। ਆਪੇ ਕਰੇ ਤਾ ਆਪ ਕਰਾਏ, ਗੁਰ ਪ੍ਰਸਾਦਿ ਕਿਸੈ ਬੁਝਾਏ। ਗੁਰਮੁਖ ਸੇਵੈ ਹੋਵੈ ਸੇ ਬੰਧਨ ਤੋੜੈ, ਮੁਕਤੀ ਕਿਆ ਕਰ ਪਾਏਦਾ। ਗਲਤ ਗਣੈ ਸੋ ਜਲੇ ਸੰਸਾਰਾ, ਸੰਸਾ ਬੂਲਾ ਚੁਕੇ ਵਿਕਾਰਾ। ਗੁਰਮੁਖ ਹੋਵੇ ਸੋ ਗਲਤ ਚੁਕਾਏ, ਸੱਚੇ ਸੱਚ ਸਮਾਏਦਾ। ਜੇ ਸੱਚ ਦੇ ਤਾ ਪਾਏ ਕੋਈ, ਗੁਰ ਪ੍ਰਸਾਦੀ ਪ੍ਰਗਟ ਹੋਈ। ਸਚ ਨਾਮ ਸਲਾਹਿ ਦਾਤਾ, ਗੁਰ ਕਿਰਪਾ ਤੇ ਸੁਖ ਪਾਏਦਾ। ਜਪ ਤਾ ਸੰਜਮ ਨਾਮ ਪਿਆਰਾ, ਕਿਲਵਿਖ ਕਾਟੀ ਕਾਟਨ ਹਾਰਾ। ਹਰਿ ਕੇ ਨਾਮ ਧਰਮ ਸੀਤਲ ਹੋਆ, ਸਹਿਜੇ ਸਹਿ ਸਮਾਏਦਾ। ਅੰਤਰ ਲੋਭ ਮਨ ਮੈਲੇ ਮਨ ਲਾਏ, ਮੈਲੇ ਕਰਮ ਕਰੇ ਦੁਖ ਪਾਏ। ਕੂੜੋ ਕੂੜ ਕਰੇ ਵਾਪਾਰਾ, ਕੂੜ ਬੋਲ ਦੁਖ ਪਾਏਦਾ। ਨਿਰਮਲ ਬਾਣੀ ਕੋ ਮਨ ਵਸਾਏ, ਗੁਰ ਪ੍ਰਸਾਦੀ ਸਹਸਾ ਗੁਰ ਪ੍ਰਸਾਦੀ ਸਹਸਾ ਜਾਏ।
ਗੁਰ ਪ੍ਰਸਾਦੀ ਸਹਸਾ ਜਾਏ, ਗੁਰ ਕੇ ਭਾਣੇ ਚਲੇ ਦਿਨ ਰਾਤੀ, ਨਾਮ ਚੇਤ ਸੁਖ ਪਾਏਦਾ। ਆਪ ਸਰੰਦਰ ਸੱਚਾ ਸੋਈ, ਆਪ ਪਾਇ ਖਪਾਏ ਸੋਈ। ਗੁਰਮੁਖ ਹੋਵੈ ਸੋ ਸਦਾ ਸਲਾਹੀ, ਮਿਲ ਸਾਚੇ ਸੁਖ ਪਾਏਦਾ। ਅਨੇਕ ਯਤਨ ਕਰੇ ਉਦਰੀ ਵਾਸਨਾ ਹੋਈ, ਕਾਮ ਕ੍ਰੋਧ ਜਲੈ ਸਭ ਕੋਈ। ਸਤਿਗੁਰ ਸੇਵੀ ਮਨ ਵਸਿ ਆਵੈ, ਮਨ ਮਾਨੇ ਮਰੇ ਸਮਾਏਦਾ। ਮੇਰਾ ਤੇਰਾ ਤੁਧ ਆਪੇ ਕੀਆ, ਸਭ ਤੇਰੇ ਜੰਤ ਤੇਰੇ ਸਭ ਜੀਆ। ਨਾਨਕ ਨਾਮ ਸਮਾਲਸਰਾ ਤੂੰ, ਗੁਰਮਤਿ ਮਨ ਵਸਾਏਦਾ। ਮਨ ਮਹੱਲਾ ਤੀਜਾ। ਹਰਿ ਦਾਤਾ ਗਮਿਆ ਤਾਹਾ, ਸਿਰ ਨ ਤਬਾਈ ਪਰਵਾਹ। ਰਸਨੋ ਪੜ ਨ ਸਕੈ ਕੋਈ, ਆਪੇ ਮੇਲ ਮਿਲਾਏਦਾ।